ਵਿਆਹ ਹੋਇਆ ਉਦੋਂ ਦਾ ਕੋਈ ਸੁੱਖ ਨਹੀਂ ਪਾਇਆ ਮੈਂ। ਹੁਣ ਵੀ ਰਾਤੀ ਗਈ ਆ, ਕਹਿੰਦਾ ਪੈਸੇ ਦੇ, ਸ਼ਰਾਬ ਨਹੀਂ ਮਿਲੀ। ਲੜਾਈ ਕੀਤੀ ਇੰਨੀ, ਮਾਰ ਮਾਰਨ ਲੱਗ। ਜਿਹੜਾ ਦੁਖੀ ਹੁੰਦਾ ਉਹਨੂੰ ਪਤਾ, ਦੂਜੇ ਨੂੰ ਕੀ ਪਤਾ।
ਚਲੋ ਚਲੋ।
ਜੋ ਤਨ ਲਾਗੇ ਉਹ ਸੋਈ ਜਾਣੇ, ਕਿਆ ਜਾਣੇ ਕੋਈ ਪੀੜ ਪਰ।
ਮਾਂ ਰੱਬ ਦਾ ਰੂਪ ਹੁੰਦੀ ਹੈ, ਪਰ ਅੱਜ ਇੱਕ ਇਦਾਂ ਦੀ ਮਾਂ ਨਾਲ ਤੁਹਾਨੂੰ ਮਿਲਵਾਨੇ ਆ ਜੋ ਰੱਬ ਦਾ ਰੂਪ ਤਾਂ ਜ਼ਰੂਰ ਹੈ, ਪਰ ਮਜਬੂਰ ਇੰਨੀ ਕੁ ਜ਼ਿਆਦਾ ਹੈ ਕਿ ਉਹ ਇੱਕ ਕਾਰਟ ਲਗਾ ਕੇ ਆਪਣਾ ਸਮਾਨ ਵੇਚ ਰਹੀ ਹੈ, ਆਪਣੀ ਧੀਆਂ ਨੂੰ ਪਾਲ ਰਹੀ ਹੈ। ਸੋ ਸੁਣਿਆ ਆਂਟੀ ਦੀਆਂ ਦੋ ਬੇਟੀਆਂ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿੱਦਾਂ ਧਿਆਨ ਧਿਆਨ ਦੇ ਨੇ ਆਪਣੀ ਬੇਟੀਆਂ ਦੇ ਉੱਪਰ, ਕਿੱਦਾਂ ਕੰਮ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਆਂਟੀ, ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਹਾਂ।
ਪਰੇਸ਼ਾਨ ਲੱਗ ਰਹੇ ਹੋ, ਕੀ ਹੋਇਆ?
ਹਾਂਜੀ, ਬਸ ਇਦਾਂ ਹੀ ਹੈ, ਘਰ ਦੀ ਮਜਬੂਰੀਆਂ ਜੇ।
ਕੀ ਮਜਬੂਰੀ ਹੈ ਆਂਟੀ? ਪਹਿਲਾਂ ਤੁਸੀਂ ਇੱਥੇ ਆਉਂਦੇ ਹੋ, ਤੁਸੀਂ ਫਗਵਾੜੇ ਤੋਂ ਆਉਂਦੇ ਹੋ, ਮੈਂ ਇਹ ਵੀ ਸੁਣਿਆ।
ਹਾਂਜੀ ਹਾਂਜੀ, ਫਗਵਾੜੇ।
ਫਗਵਾੜੇ ਤੋਂ ਰੋਜ਼ ਆਉਂਦੇ ਹੋ?
ਹਾਂਜੀ, ਡੇਲੀ ਆਉਂਦੇ ਹਾਂ।
ਡੇਲੀ ਕਿਵੇਂ ਆਉਂਦੇ ਹੋ ਫਗਵਾੜੇ ਤੋਂ?
ਡੇਲੀ ਜਿੱਦਾਂ ਬੱਸ 'ਤੇ ਆ ਜਾਈਦਾ, ਹੁਣ ਜਿੱਦਾਂ ਆਧਾਰ ਕਾਰਡ ਚਲਾਏ ਹੈ, ਮਤਲਬ ਕਿਰਾਇਆ ਨਹੀਂ ਲੱਗਦਾ, ਫਿਰ ਇੱਥੇ ਆ ਜਾਂਦੀ।
ਜੀ। ਜੀ।
ਪਹਿਲਾਂ ਫਗਵਾੜੇ ਹੀ ਸੀ, ਕੰਮ ਕਰਦੀ ਸੀ ਉੱਥੇ ਹੀ ਮੈਂ, ਤਾਂ ਉੱਥੇ ਬਸ ਦੁਕਾਨ ਨਾ ਚੜ੍ਹ ਗਈ ਕਿਰਾਏ 'ਤੇ, ਉਹਨਾਂ ਨੇ ਖਾਲੀ ਕਰਾਤੀ, ਬਾਹਰ ਹੀ ਫੜੀ ਲਾਉਂਦੀ ਹੁੰਦੀ ਸੀ ਇੱਦਾਂ ਹੀ।
ਜੀ। ਜੀ। ਅੱਛਾ ਜੀ।
ਬੇਟੀਆਂ ਆ, ਵਿਆਹ ਹੋਇਆ ਉਦੋਂ ਦਾ ਕੋਈ ਸੁੱਖ ਨਹੀਂ ਪਾਇਆ ਮੈਂ।
ਹੂੰ।
ਆਦਮੀ ਹਸਬੈਂਡ ਹੈ, ਬਸ ਖਾਂਦਾ ਪੀਂਦਾ, ਕੋਈ ਕੰਮ ਨਹੀਂ ਕਰਦਾ। ਬੇਟ ਬੇਟੀਆਂ ਵੀ ਚਾਰ ਹੋਈਆਂ ਸੀ, ਇੱਕ ਪੂਰੀ ਹੋ ਗਈ, ਇੱਕ ਪੂਰੀ ਹੋ ਗਈ, ਇੱਕ ਕਿਸੇ ਨੂੰ ਦੇ ਦਿੱਤੀ ਆਪਣੀ ਗਰੀਬੀ ਦੀ ਵਜ੍ਹਾ ਨਾਲ।
ਕਿੰਨੀਆਂ ਬੇਟੀਆਂ ਨੇ ਤੁਹਾਡੀਆਂ? ਚਾਰ ਬੇਟੀਆਂ ਸੀ। ਹੁਣ ਜੀ। ਗਰੀਬੀ ਦੀ ਵਜ੍ਹਾ ਨਾਲ ਬੇਟੀ ਦੇਤੀ।
ਦੇਣੀ ਪਈ, ਕੀ ਕਰਦੇ, ਜਿਗਰ ਦਾ ਟੁਕੜਾ ਕੌਣ ਦਿੰਦਾ ਹੈ? ਪਰ ਮਜਬੂਰੀਆਂ ਜਿਹੜੀ, ਕਦੀ ਰੱਬ ਕਿਸੇ ਨੂੰ ਮਜਬੂਰੀ ਨਾ। ਹੁਣ ਵੀ ਇੱਥੇ ਰੇਹੜੀ ਲਾਉਂਦੀ ਹਾਂ, ਕਦੀ ਕੋਈ ਧੱਕੇ ਮਾਰਦਾ, ਕਦੀ ਕੋਈ ਮਾਰ, ਪਰ ਕਹਿੰਦੀ ਹਾਂ ਨਹੀਂ, ਮੇਰਾ ਜੀਵਨ ਖਰਾਬ ਹੈ, ਮੇਰੀ ਬੇਟੀਆਂ ਦਾ ਨਾ।
ਜੀ।
ਇੱਕ ਔਰਤ ਤਾਂ ਹਾਰ ਸਕਦੀ ਹੈ, ਪਰ ਇੱਕ ਮਾਂ ਨਹੀਂ ਨਾ ਹਾਰ ਸਕਦੀ।
ਜੀ ਬਿਲਕੁਲ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਬੱਚਿਆਂ ਨੂੰ ਦੇਖ ਕੇ ਉਹਨਾਂ ਨੂੰ ਪੜ੍ਹਾਇਆ, ਉਹਨਾਂ ਨੂੰ ਵਿਚਾਰੀਆਂ ਨੂੰ ਮੈਂ ਪਿਆਰ ਵੀ ਨਾ ਦੇ ਪਾਈ। ਸਵੇਰ ਨਾਲ ਹੀ ਆ ਕੇ ਇੱਥੇ ਰੇਹੜੀ ਲਾਣੀ, ਨਾਲ ਦੇ ਗੁਆਂਢੀਆਂ ਨੂੰ ਕਹਿ ਦੇਣਾ ਉਹਨਾਂ ਨੂੰ ਉਹਨਾਂ ਦਾ ਖਿਆਲ ਰੱਖਿਓ, ਕਿਰਾਏ 'ਤੇ ਰਹਿਣਾ, ਥੱਲੇ ਮਾਲ ਮਕਾਨਾਂ ਨੂੰ ਕਹਿ ਜਾਣਾ ਉਹਨਾਂ ਦਾ ਖਿਆਲ।
ਹੂੰ। ਤੇ ਤੁਹਾਡੇ ਹਸਬੈਂਡ, ਜੇ ਤੁਹਾਡੇ ਪਤੀ ਕੰਮ ਨਹੀਂ ਕਰਦੇ ਸੀ ਤਾਂ ਉਹਨਾਂ ਨੇ ਘਰ ਵੀ ਰੁੱਕ ਕੇ ਬੇਟੀਆਂ ਨੂੰ ਨਹੀਂ ਸਾਂਭਿਆ?
ਨਹੀਂ ਨਹੀਂ, ਉਹ ਕੰਮ ਕਰਦੇ ਨਹੀਂ ਸੀ ਨਾ, ਘਰ ਰਹਿੰਦੇ ਸੀ, ਉਹਨਾਂ ਨੂੰ ਮੋਹ ਨਹੀਂ ਸੀ। ਬਾਰ ਬਾਰ ਇਹੀ ਕਹਿੰਦੇ ਸੀ ਧੀਆਂ ਜੰਮੀਆਂ ਪਤਾ ਨਹੀਂ ਕੀ ਪਾਪ ਕੀਤੇ। ਉਧਰੋਂ ਸੱਸ ਨੇ ਵੀ ਘਰੋਂ ਬਾਹਰ ਕੱਢਤਾ, ਕਹਿੰਦੀ ਧੀਆਂ ਜੰਮੀਆਂ ਪਾਪ ਕੀਤੇ ਇਹਨੇ ਕੋਈ, ਤਾਂ ਇਹਨੂੰ ਰੱਬ ਨੇ ਧੀਆਂ।
ਕਿਉਂ?
ਇੱਕ ਔਲਾਦ ਲਈ ਮਾਂ ਨੂੰ ਤਾਂ ਨਹੀਂ, ਮਾਂ ਨੂੰ ਤਾਂ ਸਾਰੇ ਇੱਕੋ ਜਿਹੇ ਹੁੰਦੇ ਬੱਚੇ, ਚਾਹੇ ਧੀ ਹੋਵੇ ਚਾਹੇ ਪੁੱਤਰ।
ਜੀ।
ਮਾਂ ਤਾਂ ਨਹੀਂ ਨਾ ਕਹਿ ਸਕਦੀ ਕਿ ਮੇਰੀ।
ਮਾਂ ਪਿਓ ਨੇ ਸਾਥ ਨਹੀਂ ਦਿੱਤਾ ਤੁਹਾਡੇ ਭਰਾਵਾਂ ਨੇ, ਭੈਣਾਂ ਨੇ, ਕਿਸੇ ਨੇ?
ਨਹੀਂ, ਕਿਸੇ ਨੇ ਨਹੀਂ ਦਿੱਤਾ, ਸਭ ਨੇ ਇੱਦਾਂ ਹੀ ਕੀਤਾ। ਜੇ ਸਾਥ ਦੇਣ ਵਾਲੇ ਹੁੰਦੇ ਤਾਂ ਇੱਦਾਂ ਦੇ ਘਰ 'ਚ ਵਿਆਹ ਹੀ ਕਿਉਂ ਕਰਦੇ, ਕਿਉਂ ਦੁੱਖ ਦਿੰਦੇ?
ਜਦੋਂ ਤੁਹਾਡਾ ਵਿਆਹ ਹੋਇਆ ਸੀ ਉਦੋਂ ਤੋਂ ਇਦਾਂ ਹੀ ਤੰਗੀ ਚੱਲ ਰਹੀ ਹੈ?
ਉਦੋਂ ਦੀ ਇੱਦਾਂ ਹੀ, ਉਦੋਂ ਦੀ ਇੱਦਾਂ ਹੀ ਜੀ ਰਹੀ ਹਾਂ, ਘੁੱਟ ਘੁੱਟ ਕੇ ਦਿਲ 'ਚ ਬਸ ਖੁਆਇਸ਼ਾਂ ਦਬਾ ਦਬਾ ਕੇ ਆਪਣੀਆਂ ਜੀ ਰਹੀ ਹਾਂ ਕਿ ਨਹੀਂ।
ਜੀ।
ਬੱਚਿਆਂ ਨੂੰ ਵੀ ਵਿਚਾਰੀਆਂ ਨੂੰ ਕਦੀ ਕੋਈ ਚੀਜ਼ ਲੈ ਤੀ, ਕਦੀ ਨਾ ਲੈ, ਫੀਸ ਵੀ ਦੇਣੀ, ਕਦੀ ਤੁਹਾਡੇ ਵਰਗੇ ਨੇ ਹੈਲਪ ਕਰ ਦੇਣੀ, ਕਦੀ ਕਿਸੇ ਨੇ ਕਰ ਦੇਣੀ, ਚੱਲ ਕੋਈ ਗੱਲ ਨਹੀਂ, ਧੀਆਂ ਆ ਧੀਆਂ।
ਇੱਥੇ ਤੱਕ ਲੈ ਆਈ ਹਾਂ, ਹੁਣ ਬਸ ਬਸ ਹੋ ਗਈ ਹੈ। ਹੁਣ ਕਹਿੰਦੀ ਹਾਂ, ਹੁਣ ਅੱਗੋਂ ਉਹਨਾਂ ਦੇ ਵਿਆਹ ਕਿੱਥੋਂ ਕਰਾਂਗੀ, ਕਿੱਥੋਂ ਆਏਗਾ?
ਤੁਸੀਂ ਮਾਪਿਓ ਨੂੰ ਦੱਸਿਆ ਕਦੇ ਕਿ ਤੁਹਾਡੇ ਨਾਲ ਇਦਾਂ ਕੁਝ ਹੋ ਰਿਹਾ?
ਮੰਮੀ ਪਾਪਾ ਹੈ ਹੀ ਨਹੀਂ, ਪਾਪਾ ਤਾਂ ਪਹਿਲਾਂ ਹੀ ਨਹੀਂ ਸੀਗੇ ਤੇ ਮਾਂ ਤੁਹਾਨੂੰ ਪਤਾ ਮਾਂ ਵਿਚਾਰੀ ਕੀ ਕਰਦੀ, ਉਹਨੂੰ ਵੀ ਮਾਰਦੇ ਸੀ।
ਜੀ।
ਭਰਾ ਬੜੇ ਰਾਖਸ਼ ਸੀਗੇ, ਭਰਾ ਵੀ ਇੱਦਾਂ ਦੇ ਹੀ ਸੀਗੇ।
ਹੂੰ
ਉਹ ਕਹਿੰਦੇ ਨਾ ਕੁਛ ਲਾਣਾ ਪਵੇ, ਬਸ ਇੱਦਾਂ ਹੀ ਰਿਸ਼ਤਾ ਕਰਦੇ ਹੁੰਦਾ।
ਹੂੰ
ਮਗਰੋਂ ਲਾ ਭਰਜਾਈਆਂ ਨੇ ਕਹਿਣਾ ਤੁਹਾਨੂੰ, ਇਹ ਭਰਜਾਈਆਂ ਵੀ ਕੋਈ ਕਰਮਾਂ ਨਾਲ ਚੰਗੀਆਂ ਮਿਲਦੀਆਂ ਸਾਰੀਆਂ ਹੀ। ਪਰ ਮੈਂ ਕਿਹਾ ਨਹੀਂ, ਉਹ ਮੇਰੇ ਭਰਾ ਕਹਿੰਦੇ ਆ, ਮੈਂ ਕਿਹਾ ਵੀ ਵੀਰੇ ਨਹੀਂ, ਮੈਂ ਨਹੀਂ ਕਰਾਉਣਾ, ਇੱਥੇ ਕੁਛ ਵੀ ਨਹੀਂ, ਮੇਰੀ ਸਾਰੀ ਜ਼ਿੰਦਗੀ ਰੁਲ ਜਾਊ।
ਹੂੰ
ਕੀ ਗੱਲ, ਮੇਰੀ ਖੁਆਇਸ਼ਾਂ ਨਹੀਂ ਹੈਗੀਆਂ? ਮੈਂ ਵੀ ਤਾਂ ਆਪਣੀ ਮਾਂ ਦੀ ਧੀ ਸੀ, ਲਾਡੀ ਸੀ।
ਬਸ ਬਸ ਆਂਟੀ, ਪਹਿਲਾਂ ਤਾਂ ਰੋਵੋ ਨਾ ਆਂਟੀ, ਤੁਸੀਂ ਸ਼ਾਂਤ ਹੋ
ਪਰ ਨਹੀਂ, ਇੱਕ ਇੱਕ ਦਿਲ ਦੀ ਖੁਆਇਸ਼ ਘੋਟੀ ਹੈ ਮਨ ਦੀ। ਉਹ ਵਕਤ ਯਾਦ ਆਉਂਦਾ ਤਾਂ ਰੋਂਦਾ ਨਾ ਬੰਦਾ। ਜਿੱਦਾਂ ਕਹਿੰਦੇ ਨਾ, ਜੋ ਤਨ ਲਾਗੇ ਸੋ ਹੀ ਜਾਣੇ, ਕਿਆ ਜਾਣੇ ਕੋਈ ਪੀੜ ਪਰਾਈ।
ਜੀ, ਬਿਲਕੁਲ। ਬਸ ਰੋਵੋ ਨਾ ਤੁਸੀਂ, ਇਮੋਸ਼ਨਲ ਨਾ ਹੋਵੋ। ਹੁਣ ਹੌਸਲਾ ਤਾਂ ਤੁਸੀਂ ਆਪਣੀ ਧੀਆਂ ਕਰਕੇ ਕਰ ਲੈਂਦੇ ਹੋ, ਹੁਣ ਅੱਗੇ ਦਾ ਕੀ ਸੋਚਿਆ?
ਹਾਂਜੀ,
ਧੀਆਂ ਨੂੰ ਕਿੱਥੇ ਤੱਕ ਲਈ ਦੇਖਣਾ ਚਾਹੁੰਦੇ ਹੋ ਆਪ?
ਮੈਂ ਬਸ ਚਾਹੁੰਦੀ ਕਿ ਮੈਂ ਜਾਣਾ ਚਾਹੁੰਦੀ ਸੀ ਸਕਦੀ, ਇੱਕ ਮਾਂ ਨਹੀਂ ਹਾਰ ਸਕਦੀ।
ਬਸ ਆਂਟੀ,
ਹੁਣ ਵੀ ਰਾਤੀ ਗਈ ਹਾਂ, ਕਹਿੰਦਾ ਪੈਸੇ ਦੇ ਸ਼ਰਾਬ ਲਈ। ਮੈਨੂੰ ਲੜਾਈ ਕੀਤੀ ਇੰਨੀ, ਮਾਰ ਮਾਰਨ ਲੱਗ ਗਏ। ਫਿਰ ਦਿੱਤੇ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਸੌ ਰੁਪਇਆ ਕੱਢ ਕੇ। ਜਿਹੜਾ ਦੁਖੀ ਹੁੰਦਾ ਉਹਨੂੰ ਪਤਾ, ਦੂਜੇ ਨੂੰ ਕੀ ਪਤਾ।
ਚਲੋ ਚਲੋ,
ਜੋ ਤਨ ਲਾਗੇ ਉਹ ਸੋ ਹੀ ਜਾਣੇ, ਕਿਆ ਜਾਣੇ ਕੋਈ ਪੀੜ ਪਰਾਈ। ਜਾਂ ਮੇਰੇ ਬੱਚੀਆਂ ਨਾ, ਇਹਨਾਂ ਦਾ ਭਵਿੱਖ ਨਾ ਖਰਾਬ। ਮੇਰੀ ਇੰਨੀਆਂ ਸੋਹਣੀਆਂ ਧੀਆਂ।
ਕੁਛ ਨਹੀਂ ਹੁੰਦਾ।
ਮੈਂ ਵੀ ਬੜੀ ਸੋਹਣੀ ਸੀ, ਸਾਰੇ ਕਹਿੰਦੇ ਸੀ, ਮੁਹੱਲੇ ਵਾਲੇ ਕਹਿੰਦੇ ਇਹਨੇ ਤਾਂ ਹੀਰੋਇਨ ਬਣਨਾ, ਇਹਨੇ ਤਾਂ ਫਿਲਮਾਂ 'ਚ ਹੀ ਜਾਣਾ, ਇਹਦਾ ਤਾਂ ਵਿਆਹ ਇਹਨੇ ਕਰਾਉਣਾ ਹੀ ਨਹੀਂ। ਪਰ ਇਹ ਨਹੀਂ ਪਤਾ ਸੀਗਾ ਕਿ ਭਰਾਵਾਂ ਨੇ ਇੱਦਾਂ ਡੋਬ ਦੇਣਾ ਮੈਨੂੰ ਗਰੀਬੀ ਦੀ ਵਜ੍ਹਾ। ਅੱਗੇ ਵੀ ਸੁੱਖ ਨਹੀਂ ਪਾਇਆ ਤੇ ਰਾਤੀ ਵੀ ਬਾਰਾਂ ਬਾਰਾਂ ਵਜੇ ਤੱਕ ਕੰਮ ਕਰਨਾ, ਸਵੇਰੇ ਚਾਰ ਚਾਰ ਵਜੇ ਉੱਠ ਜਾਣਾ ਤੜਕੇ, ਕੁਆਰੇ ਹੁੰਦੇ ਵੀ। ਕਿ ਨਹੀਂ ਮੇਰੇ ਮਾਂ ਮਾਂ ਆ, ਮਾਂ ਨੂੰ ਮਾਰਦੇ ਸੀ ਆਕਸ਼ਾ ਭਰਾ ਹੋਰ।
ਭਰਾ।
ਫਿਰ ਕਹਿੰਦੇ ਤੈਨੂੰ ਕੰਧਾਂ 'ਚ ਮਾਰਾਂਗੇ ਜੇ ਤੂੰ ਵਿਆਹ ਨਾ ਕਰਾਇਆ। ਜ਼ਬਰਦਸਤੀ ਵਿਆਹ ਕਰਤਾ। ਹੁਣ ਕਿਹਨੂੰ ਦੱਸਾਂ? ਹੁਣ ਮਕਾਨ ਵੀ ਵਿਕਿਆ ਭਰਾ ਦਾ, ਤਾਂ ਵੀ ਨਹੀਂ ਇੱਕ ਪੰਜੀ ਦੀ ਦੂਜੀਆਂ ਭੈਣਾਂ ਨੂੰ ਦੇ ਦਿੱਤਾ ਦੋ ਦੋ ਲੱਖ। ਪੰਜ ਭੈਣਾਂ ਸੀ ਤੇ ਮੈਨੂੰ ਨਹੀਂ ਦਿੱਤਾ, ਕਿਉਂਕਿ ਮੈਂ ਬੋਲਦੀ ਨਹੀਂ, ਕੁਛ ਕਹਿੰਦੀ ਨਹੀਂ। ਕੀ ਕਹਿਣਾ, ਮਾਂ ਹੋਵੇ ਤਾਂ ਉਹ ਦਿਲ ਦੀ ਜਾਣੇ ਪੀੜਾ। ਮੇਰੀ ਛੋਟੀ ਧੀ ਸੀ, ਲਾਡੀ ਸੀ, ਮਾਂ ਹੀ ਚਲੇ ਗਈ ਤੇ ਕੀ ਕਹਿਣਾ।